SC ਕੋਟੇ ਵਾਲੀ ਜ਼ਮੀਨ ਕਿੰਨੇ ਚੜ੍ਹਾਤੀ?
ਯਾਰ, ਇਹ ਬੋਲੀ ਲਾਈ ਗਏ ਨੇ, ਮੈਨੂੰ ਤਾਂ ਐਵੇਂ।
ਅੱਛਾ, ਨਹੀਂ, SC ਕੋਟੇ ਵਾਲੀ।
SC ਕੋਟੇ ਵਾਲੀ।
SC 86,000 ਨੂੰ।
86,000 ਨੂੰ।
SC ਕੋਟੇ ਵਾਲੀ 50,000 ਨੂੰ ਰੱਖ ਲੈਂਦੇ, ਜਿਹੜੀ SC quota ਉਹ ਤਾਂ ਜਿੰਨਾ ਮਰਜ਼ੀ ਆਪਾਂ ਘਟਾ ਕੇ ਰੱਖ ਸਕਦੇ।
ਇਹ ਖਲੋਂਦੇ ਹੀ ਨਹੀਂ ਗੇ।
ਅੱਛਾ।
ਇਹ ਦੱਬੀ ਤੁਰੇ ਆਉਂਦੇ ਨੇ।
ਆਪਦੀ ਮਰਜ਼ੀ ਨਾਲ ਦੱਬੀ ਨਹੀਂ, ਕੱਲ੍ਹ ਨੂੰ ਜੇ ਫਿਰ ਕਰਜ਼ਾ ਚੜ੍ਹ ਜਾਏ, ਫਿਰ ਕਹਿੰਦੇ ਨੇ ਯਾਰ ਅਸੀਂ ਤਾਂ ਮਾਰੇ ਗਏ, ਲੁੱਟੇ ਗਏ।
ਮਰਜ਼ੀ ਨਾਲ ਦੱਬੀ ਆਉਂਦੇ ਨੇ। ਫਿਰ ਆਖਣਗੇ ਰੱਸਾ ਲਿਆਓ।
ਨਹੀਂ ਯਾਰ, SC ਕੋਟੇ ਤੇ ਘੱਟ ਰੱਖ ਲਿਆ ਕਰੋ। ਹੈਂ? 3,52,000, 4 ਕਿੱਲੇ।
ਕੋਈ ਚੱਕਰ ਕਿਸੇ ਨੂੰ
ਓ ਦੀਛੂ, ਦੀਛੂ, ਉਹ SC ਕੋਟੇ ਵਾਲੀ ਇੰਨੀ ਚੜ੍ਹਾਈ ਜੇ, 50,000 ਨੂੰ ਕਿੱਲੇ ਤੇ ਲੈ ਲੈਂਦੇ। ਹੈਂ? ਉਹ ਮੈਂ ਕਿਹਾ 50,000 ਨੂੰ ਕਿੱਲੇ ਤੇ ਲੈ ਲੈਂਦੇ। ਹੈਂ? ਇਹਦਾ ਤੁਸੀਂ ਬਹੁਤ ਜ਼ਿਆਦਾ ਕਰਤਾ ਜੀ। ਬਾਈ ਸ਼ਿੰਦਰ, ਓ ਬਾਈ ਸ਼ਿੰਦਰ।
ਕੋਈ ਸ਼ਰਤ ਪਰ ਬੋਲਦਾ ਹੈ।
ਬੋਲੀ ਦੇਣ ਵਾਲੇ ਕਿਹੜੇ ਕਿਹੜੇ ਬੰਦੇ ਸੀ ਮਾੜਾ ਜਿਹਾ ਉਹ SC?
ਚਲੋ ਵੀਰ, ਸਾਰੇ ਸੁਣੋ ਇੱਧਰ। ਆਪਣੇ ਪਲਾਟ ਨੰਬਰ ਹੈਗਾ 4, ਰਕਬਾ ਹੈਗਾ 3 ਕਿੱਲੇ। ਇਹ ਹੈਗਾ ਗਰਾਊਂਡ ਗ੍ਰਾਂਟ ਪਾਸ ਕਰਾਈ ਹੋਈ ਹੈ।
ਜਿਹਨਾਂ ਨੇ ਬੋਲੀ ਦਿੱਤੀ। ਭੇਜ ਦੇਣਾ ਫਿਰ।
ਇਹ ਆਪਣਾ ਆ ਜਾਂਦੀ ਹੈ 6 ਮਹੀਨੇ ਦੀ ਜਿਹੜੀ ਉਹ ਇੱਕ ਫਸਲ ਚੁਕਾ ਦਾਂਗੇ ਅਸੀਂ, ਖਾਲੀ ਕਰਾ ਦਾਂਗੇ ਤੁਹਾਨੂੰ।
ਹਾਂ, ਇਹ ਸ਼ਰਤ ਹੈ ਵੀ ਉਹ ਗਰਾਊਂਡ ਹੈ ਜਿਹੜਾ, ਉੱਥੇ ਗਰਾਊਂਡ ਬਣਨਾ ਉਸ ਜਗ੍ਹਾ ਤੇ। ਉਹ ਮਤਾ ਪੈ ਚੁੱਕਿਆ ਹੈ 24/11/2024 ਦਾ।
ਹਾਂ।
ਤੇ ਕੱਲ੍ਹ ਨੂੰ ਬੰਦਾ ਆਖੇ ਮੈਂ ਕਣਕ ਬੀਜਣੀ ਵੀ ਨਹੀਂ, ਮੈਂ ਬੋਲੀ ਕਰਾਤੀ ਏ, ਉਹਨੂੰ ਫਿਰ ਝੋਨਾ ਹੀ ਮਿਲਣਾ, ਕੱਲਾ ਕਣਕ ਨਹੀਂ ਮਿਲਣੀ, ਉਹਦੀ ਫਸਲ ਦੀ ਹੋ ਗਈ, ਵਾਪਸ ਹੋ ਜਾਏਗਾ।
ਹਾਂ, ਉਹਦੀ ਕਿਸਮਤ ਜੇ ਨਾ ਸਟੇਡੀਅਮ ਪਾਸ ਹੋਇਆ, ਫਿਰ ਤਾਂ ਹੋਏਗੀ।
ਨਹੀਂ ਤਾਂ ਜਦੋਂ ਦਾ ਨੀਂਹ ਪੱਥਰ ਬੀਜਣਾ, ਉਹਨੂੰ ਫਿਰ ਕਣਕ।
ਝੰਡੇ ਕਿਹੜੇ? ਝੰਡੇ, ਹੈਲੋ, ਝੰਡੇ। ਝੰਡੇ ਕਿੱਥੇ ਬਣਨਾ ਸਟੇਡੀਅਮ? ਹੈਂ?
ਵਾਟਰ ਬਾਕਸ ਕੋਲੇ।
ਆਪਣੇ ਹੈਗਾ ਪਲਾਟ ਨੰਬਰ 4, ਰਕਬਾ ਹੈਗਾ 3 ਕਿੱਲੇ। ਪਿਛਲੀ ਬੋਲੀ ਹੈਗੀ 1,66,000।
ਲਓ ਵੀ ਮਿੱਤਰੋ, ਇਹ ਬੋਲੀ ਲੱਗਦੀ ਪਈ। SC ਕੋਟੇ ਵਾਲੀ ਜ਼ਮੀਨ ਵੀ ਇਹਨਾਂ ਨੇ 3,52,000 ਤੇ ਕੁਛ ਰੁਪਈਆਂ ਨੂੰ ਦਿੱਤੀ। ਤੁਸੀਂ ਇਹ ਦੇਖੋ, ਜਿਹੜੀ SC ਜ਼ਮੀਨ ਹੁੰਦੀ ਜਿਹਦਾ ਘੱਟ ਤੋਂ ਘੱਟ ਰੇਟ ਤੈਅ ਕੀਤਾ ਜਾ ਸਕਦਾ, ਪਰ ਇੱਥੇ ਤੁਸੀਂ ਇਹ ਦੇਖ ਲਓ, ਇਹਨਾਂ ਨੇ 3,52,000 ਨੂੰ 4 ਕਿੱਲੇ ਜਿਹੜੀ ਜ਼ਮੀਨ ਸੀ ਉਹਦਾ ਰੇਟ ਲਾ ਦਿੱਤਾ, ਬੋਲੀ ਲਗਾ ਦਿੱਤੀ। ਇਹ ਬੋਲੀ ਹੋ ਰਹੀ ਜੀ ਪਿੰਡ ਚੱਪਾ ਡਿੱਕੀ ਤੇ ਮਾੜੇ ਕਲਾਂ ਗ੍ਰਾਮ ਪੰਚਾਇਤ ਦੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ।
ਪਲਾਟ ਨੰਬਰ 4, ਰਕਬਾ 3 ਕਿੱਲੇ।
ਚਲੋ ਗੱਲ ਸੁਣੋ, ਪਹਿਲੀ ਗੱਲ ਤਾਂ ਖੇਡ ਗਰਾਊਂਡ ਦਾ ਮਸਲਾ ਹੈ, ਬੋਲੀ ਨਾ ਲਾਓ।
ਰਹਿਣ ਦਿਓ ਯਾਰ, ਰਹਿਣ ਦਿਓ ਫਿਰ।
ਬੋਲੀ ਨਾ ਲਾਓ, ਸਾਰੇ ਦੀ ਸਹਿਮਤੀ ਹੈ। ਨੌਜਵਾਨ ਅੱਗੇ ਬੜੇ ਮਰੀ ਜਾਂਦੇ ਨੇ, ਬੋਲੀ ਨਾ ਲਾਓ।
ਫਿਰ ਰਹਿਣ ਦਿਓ ਯਾਰ, ਤੁਸੀਂ ਰਹਿਣ ਦਿਓ, ਰਹਿਣ ਦਿਓ ਯਾਰ, ਰਹਿਣ ਦਿਓ ਯਾਰ, ਰਹਿਣ ਦਿਓ।
ਉਧਰ 4 ਕਿੱਲੇ ਵਾਹ ਲੈਣੇ ਨੇ,
ਉਹ ਯਾਰ ਤੂੰ ਨਹੀਂ ਬੋਲਣ ਦੀ ਲੋੜ। ਉਹ ਯਾਰ ਆਪਾਂ ਨੂੰ ਸਾਹਿਬ ਜਾਣ ਦੋ ਜਾਣ ਆਪਾਂ
ਉਹ ਜਦੋਂ ਸ਼ਰਤ ਹੀ ਆਪਣੀ ਆਏ ਪੈਸੇ ਦਾ ਜਦੋਂ ਆਪਣੇ ਖੇਡ ਵਿਭਾਗ ਦੇ
ਪੇਮੈਂਟ ਆ ਗਈ ਨਾ ਭਾਜੀ,
ਉਦੋਂ ਪੇਮੈਂਟ ਕੰਮ ਸ਼ੁਰੂ ਹੋਣਾ ਹੈ, ਵੱਡਾ ਬਣਨਾ ਸਟੇਡੀਅਮ।
ਉਹ ਇਹ ਨਹੀਂ, ਆਪਾਂ ਸਾਨੂੰ ਜੇ ਕਿਤੇ ਹੋਰ ਵੀ ਲੋੜ ਪੈਂਦੀ ਹੈ ਤੇ ਉਹ ਵੀ ਲੈ ਸਕਦੇ ਹਾਂ। ਇਹ ਸਾਡੇ ਸਰਕਾਰ ਨੇ ਆਪਦੀ ਸਰਕਾਰ ਦੀ ਜ਼ਮੀਨ ਹੈ, ਸਰਕਾਰ ਦਾ ਚਲਾ ਸਕਦੀ ਹੈ।
ਤੇ ਦੱਸ ਕੇ ਕੋਰਟ ਨੂੰ ਬੇਨਤੀ ਹੈ, ਗੁਰਦੁਆਰੇ ਨਾਲ ਬੈਠੀ ਹੈ ਕੋਲ ਨਾ ਲਾਇਆ ਨਾ ਪਾਇਆ ਕਰਨਾ ਹੈ ਫੇਰ ਲੱਗ
ਨਹੀਂ, ਅਸੀਂ
ਉਹ ਲੱਗ ਚੀਜ਼ ਲਈ ਸਟੇਡੀਅਮ ਤੇ ਛਡਵਾ ਦਿਆਂਗੇ, ਸਾਨੂੰ ਅਸੀਂ ਪਾਇਆ ਪਤਾ ਤੁਸੀਂ ਮਤਾ ਬੋਲ ਛਡਵਾ ਦਿਆਂਗੇ।
ਜਾਂ ਉਹਦੀ ਬੋਲੀ ਟੁੱਟੂਗੀ ਹੁਣੇ।
ਉਹ ਬਾਈ ਜੀ, ਅਸੀਂ 11ਵੀਂ ਮਹੀਨਾ ਮਤਾ ਪਾਇਆ, ਤੂੰ ਮਤਾ ਪਾ ਕੇ ਐ
ਪਤਾ ਯਾਰ ਉਹ
ਤੁਸੀਂ ਪਾਇਆ ਨਹੀਂ ਪਾਉਣੇ।
ਪਾਓ, ਤੁਸੀਂ ਪਾਓ।
ਅਸੀਂ ਬਾਹਰ
ਹੁਣ ਕਿਵੇਂ ਛੱਡ ਦੋ, ਤੈਨੂੰ ਵੀ ਛੱਡ ਦੋ ਯਾਰ, 6 ਕਿੱਲੇ ਛੱਡ ਦੋ।
5000 ਦਾ ਬਰਾਬਰ ਕਰ ਦੋ।
ਸਰਦਾਰ ਜੀ, ਮੇਰੀ ਗੱਲ ਸੁਣੋ, ਸਾਡਾ ਜਿਹੜਾ ਪ੍ਰੋਜੈਕਟ ਬਣਿਆ ਪਿਆ ਸਾਡਾ
ਜਾਂ ਫਿਰ
ਦੋ ਚਲਾ ਦੀ।
ਗੋਲੀ ਕਰਾ ਦੇ, ਗੋਲੀ ਕਰਾਓ, ਇਹਦੀ ਗੋਲੀ ਕਰਾਓ।
ਪਲਾਟ
ਜੇ ਗਰਾਊਂਡ ਬਣੂਗਾ ਤੇ ਪੈਸੇ ਵਾਪਸ ਹੋ ਜਾਣਗੇ।
ਸਹੀ ਗੱਲ।
ਬਸ ਗੱਲ ਮੁੱਕੀ, ਗਰਾਊਂਡ ਬਣ ਜੂਗਾ, ਠੀਕ ਹੈ, ਗੋਲੀ ਪੈਸੇ ਵਾਪਸ ਹੋ ਜਾਣਗੇ। ਇਹ ਨਹੀਂ ਜਾਂ ਫਿਰ ਉਹਦੀ ਚੱਲ ਕੇ
ਨਹੀਂ ਭਾਜੀ, ਬੋਲੀ ਨਹੀਂ ਛੱਡਣੀ, ਕਰਾ ਕੇ
ਇਹਦੀ ਗੋਲੀ ਕਰਾ ਦਿਓ।
ਲਾਓ ਬੋਲੀ, ਲਾ ਯਾਰ।
3 ਕਿਲੋ ਮਨੇ ਕੈਮਰੇ
ਜਿੱਥੇ ਗਰਾਊਂਡ ਠੀਕ ਬਣਦਾ, 3 ਕਿੱਲੇ ਤੂੰ ਛੱਡ ਦੇ।